ਸਾਹਿਬ ਜੀ ਮੈਂ ਤੁਹਾਡਾ ਆਪਣਾ ਧਰਮ ਜੀ ਡੀਪੀ ਤੋਂ ਤੁਸੀਂ ਦੇ ਦੇ ਪਿਆ ਜੀ ਮੇਰਾ ਡੀਪੀਸੀ ਪੰਜਾਬੀ ਤੇ ਵਿੱਕੀ ਮਲਕ ਦੀ ਬਟਾਲਾ ਤੋਂ ਇਹ ਰਿਪੋਰਟ ਤੰਦਰ ਦੇ ਕੇ ਬਟਾਲਾ ਦੇ ਸਟਾਫ ਰੋਡ ਤੇ ਦੇਰ ਸ਼ਾਮ ਉਸ ਵੇਲੇ ਦਰਦਨਾਕ ਹਾਸਾ ਵਾਪਰ ਗਿਆ ਜਦੋਂ ਇੱਕ ਵਿਅਕਤੀ ਵੱਲੋਂ ਆਪਣੇ ਨਬਾਲਕ ਬੱਚੇ ਨੂੰ ਗੱਡੀ ਚਲਾਉਣੀ ਸਿਖਾਉਂਦੇ ਸਮੇਂ ਅਚਾਨਕ ਗੱਡੀ ਦਾ ਬੈਲੈਂਸ ਵਿਗੜ ਗਿਆ ਜਿਸ ਕਾਰਨ ਗੱਡੀ ਕਲੀ ਵਿੱਚੋਂ ਪੈਦਲ ਜਾ ਰਹੇ ਮਾਂ ਪੁੱਤ ਜਿਹੜੇ ਨੇ ਉਹ ਗੱਡੀ ਦੀ ਛੇੜ ਦੇ ਵਿੱਚ ਆ ਗਏ ਇਸ ਹਾਦਸੇ ਕਾਰਨ ਪ੍ਰਵਾਸੀ ਮਜ਼ਦੂਰ ਦੇ 4 ਸਾਲ ਬੱਚੇ ਸੁਭਮ ਕੁਮਾਰ ਦੀ ਜਿਹੜੀ ਮੌਕੇ ਤੇ ਮੌਤ ਹੋ ਜਾਂਦੀ ਏ ਅਤੇ ਬੱਚੇ ਦੀ ਮਾਂ ਮੋਨੀ ਦੇਵੀ ਗੰਭੀਰ ਜ਼ਖਮੀ ਹੋ ਗਈ। ਹਾਦਸੇ ਦੀ ਇਤਲਾਮ ਮਿਲਦੇ ਹੀ ਮੌਕੇ ਤੇ ਪੁਲਸ ਪਹੁੰਚ ਜਾਂਦੀ ਏ ਤੇ ਹਾਸਾ ਗ੍ਰਸਤ ਸਕੋਰਪੀਓ ਗੱਡੀ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹੁੰਦਾ ਦੇ ਕਿ ਇਹ ਆ ਸਬਟਾਲਾ ਦੇ ਵਿੱਚ ਹੁੰਦਾ ਹੈ ਬਹੁਤ ਹੀ ਦਰਦਨਾਕ ਹਾਸਾ ਜਿਹਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਤੇ 4 ਸਾਲਾ ਪੁੱਤਰ ਦੀ ਮੌਤ ਹੋ ਜਾਂਦੀ ਏ ਹਾਸਾ ਜੋ ਦੱਸਿਆ ਜਾ ਰਿਹਾ ਉਹ ਇੱਕ ਨਵਾਲਿਕ ਬੱਚੇ ਨੂੰ ਡਰਾਈਵਿੰਗ ਸਿਖਾਉਂਦੇ ਹੋਏ ਹੋਇਆ ਤੁਸੀਂ ਦੇ ਦੇ ਮੈਂ ਤਾ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਬਟਾਲਾ ਤੋਂ ਮੈਂ ਤੁਹਾਡਾ ਆਪਣਾ ਧਰਮ ਦੀ ਡੀਪੀ ਡੀਪੀਸੀ ਪੰਜਾਬੀ ਦੇ ਨਾਲ ਲੇਕਿਨ ਹੁਣ ਜਿਹੜੇ ਜਿਹੜੇ ਰਵੀ ਕੁਮਾਰ ਰਵੀ ਜੀ ਕੀ ਗੱਲ ਕੀ ਹੋਈ ਘਟਨਾ ਦੀ ਵਾਪਸੀ ਹੈ ਘਟਨਾ ਇਹ ਹੋਈ ਆ ਕਿ ਉਹ ਮੰਦਿਰ ਜਾਣਦੇ ਸੀ ਰੋਜ਼ ਉਹੀ ਜਿੰਨਾਂ ਦੇ ਮਤਲਬ ਐਕਸੀਡੈਂਟ ਹੋਏ ਆ ਸਾਡੇ ਉੱਥੇ ਵਿਆਰਦੇ ਆ ਸਾਡੇ ਨਾਲ ਹੀ ਮਤਲਬ ਤੇ ਅਸੀਂ ਤੋਂ ਕੰਮ ਆ ਤੇ ਕਰਦੇ ਹੁੰਦੇ ਆ ਸਿੱਧੀ ਗੱਲ ਆਪਾਂ 7 ਵਜੇ ਕੰਮ ਤੇ ਆਉਂਦੇ ਆ ਇਹਨਾਂ ਨੇ ਇਹਨਾਂ ਦੇ ਪਿਓ ਵੀ ਕੰਮ ਤੇ ਗਏ ਸੀ ਕੋਈ ਨਹੀਂ ਸੀ ਇੱਥੇ ਤੇ ਕਹਿੰਦੇ ਮੰਦਿਰ ਜਾਣਦੇ ਆ ਇਹ ਤੇ ਆਪਾਂ ਖੁਦ ਮੈਂ ਵੇਖਿਆ ਨਹੀਂ ਹੈਗਾ ਜੋ ਦੱਸਦੇ ਪਏ ਉਹ ਗਲਤ ਦੱਸਿਆ ਮੰਦਿਰ ਜਾਣਦੇ ਸੀ ਤੇ ਕਹਿੰਦੇ ਉਸ ਟਾਈਮ ਇਹ ਚੀਜ਼ ਹੋਈ ਗਈ ਕਹਿੰਦੇ ਕਿ ਉਹ ਬੱਚਾ ਡਰਾਈਵਿੰਗ ਕਰਦਾ ਵੇ ਕਿਧਰ ਬੱਚੇ ਨੂੰ ਜਾਂਸੀ ਕਾਉਣ ਡੇ ਆ ਸਰਗ ਜਾਂਸੀ ਕਾਉਣ ਗੋਲੀ ਆ ਇਹ ਮੈਨੂੰ ਦੱਸੋ ਕਿੱਲੇ ਗੱਡੀ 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 ਜਰੀ ਲੱਗ ਗਈ ਆ ਹੁਣ ਪੁਲਿਸ ਲੱਗ ਗਈ ਆ ਸੜਕ 'ਤੇ ਹੋਈ ਉਹ ਗੱਡੀ ਉਹਦੇ ਨਾਮ ਦੇ ਰਣਜੀਤ ਕੋਲ ਰਣਜੀਤ ਕੋਲ ਦੀ ਕੀ ਐ ਸਾਰੀ ਘਟਨਾ ਹੋਣੀ ਆ ਹਾਂ ਜੀ ਬਾਜੀ ਹੱਡੇ ਕਰ ਕਰਾਇਆ ਤੇ ਰਹਿੰਦੇ ਰੈਂਟ ਤੇ ਤੇ ਇਹਨਾਂ ਦੇ ਦੋ ਬੇਟੇ ਇੱਕ ਬੇਟੀ ਆ ਤੇ ਇਹ ਮੰਦਰੇ ਚੱਲੀ ਸੀ ਉੱਥੇ ਜਾਂਦੇ ਆ ਗੱਡੀ ਕੋਈ ਬੱਚਾ ਕੱਢਣ ਡਿਆ ਹੀ ਆਪਾਂ ਤੇ ਉਹ ਗੱਡੀ ਦੇ ਨਾਲ ਹੀ ਬੱਚਾ ਸਿਆ ਗਿਆ ਇਹਨਾਂ ਦੇ ਬੇਟੇ ਛੋਟੇ ਨੇ 4 ਕੋ ਸਾਲ ਦਾ 4 ਕੋ ਸਾਲ ਦਾ ਸੰਤ ਬੱਗਾ ਹੈ ਪਤਾ ਨਹੀਂ ਲੱਗਾ ਇਸ ਟੀਚ ਉੱਤੇ ਵਿਖੇ ਹੰਦ ਤੇ ਬੱਚਾ ਪਤਾ ਨਹੀਂ ਕਦੋਂ ਲੈ ਗਏ ਹੀ ਇਹ ਬੱਚੇ ਬੜੀ ਉਹਨਾਂ ਨੇ ਕੀਤੀ ਉਹ ਤਾਂ ਹਵਾਸਤ ਮੁੰਡਿਆਂ ਨੇ ਲੈ ਗਏ ਉਸੇ ਦਿਨ ਇਹਨਾ ਆਪਦੇਸ਼ ਕੁਮਾਰ ਉਰਫ ਮਿਸਤਰੀ ਇੱਥੇ ਰੈਂਟ ਤੇ ਰਹਿੰਦਾ ਹੈ ਉਹਦੀ ਵਾਈਫ ਸੀਗੀ ਤੇ ਆਪਣੇ ਬੇਟੇ ਨੂੰ ਲੈ ਕੇ 4 ਸਾਲ ਦਾ ਉਹਦਾ ਬੇਟਾ ਵਾ ਉਹ ਮੰਦਿਰ ਚੱਲੇ ਸੀਗੇ ਪਿੱਛੋਂ ਸਕੋਰਪੀਓ ਗੱਡੀ ਆਈ ਗੱਡੀ ਨੇ ਉਹਨਾਂ ਨਾਲ ਐਕਸੀਡੈਂਟ ਹੋਇਆ ਵਾ ਉਹਦਾ ਬੇਟਾ ਸੀਰੀਅਸ ਸੀਗਾ ਜਿਹਨੂੰ ਅੰਮ੍ਰਿਤਸਰ ਲੈ ਕੇ ਗਏ ਜਿੱਦੀ ਡੈਥ ਹੋ ਗਈ ਹੈ ਤੇ ਵਾਈਫ ਉਹਦੀ ਦਾ ਗਿੱਟਾ ਫ੍ਰੈਕਚਰ ਹੋਇਆ ਤੇ ਸੋਨੀਆਂ ਤੇ ਉਹਦੇ ਵੀ ਸੱਟਾਂ ਲੱਗੀਆਂ ਨੇ ਅਸੀਂ ਬਿਆਨ ਲੈ ਕੇ ਪੱਕਾ ਦੇ ਰਹੇ ਹਾਂ ਅਗਲੀ ਕਾਰ ਵੀ ਕਰੀਏ ਇਹ ਕਹਿ ਸਕਦੇ ਆ ਕਿ ਗੱਡੀ ਓਵਰਸਪੀਡ ਸੀ ਦੇਖੋ ਇਹ ਤੇ ਹੁਣ ਉਹਨਾਂ ਦਾ ਇਨਵੈਸਟੀਗੇਸ਼ਨ ਕਰਨ ਤੇ ਪਤਾ ਲੱਗੂਗਾ ਵੀ ਇਹ ওভার ਸਪੀਡ ਸੀ ਜਾਂ ਕਿਤਾ ਨਹੀਂ ਗੱਡੀ ਦਾ ਬਾਲਕੋ ਅਟੈਕ ਹੋ ਗਿਆ ਨਹੀਂ ਗੱਡੀ ਅਸੀਂ ਕਮੇ ਦੇ ਤੇ ਲੈਣੀ ਹੈ ਗੱਡੀ ਮਿਲ ਗਈ ਹੈ ਸਾਨੂੰ ਤੇ ਕਮੇ ਦੇ ਲੈਣੀ ਗਾ ਇਨਵੈਸਟੀਗੇਸ਼ਨ ਕਰਾਂਗੇ